ਪਾਰਟੀ ਜ਼ਿੰਦਾਬਾਦ! ਸਰਦਾਰ ਲਾਲਜੀਤ ਭੁੱਲਰ ਜ਼ਿੰਦਾਬਾਦ!
ਜੋ ਇਹ ਰੈਲੀ ਕਪੂਰਥਲਾ ਤੋਂ ਅੰਮ੍ਰਿਤਸਰ ਚੁੰਗੀ ਤੋਂ ਜਿਹੜੀ ਹੁੰਦੀ ਹੋਈ ਹੈ, ਮੇਨ ਬਾਜ਼ਾਰਾਂ ਥਾਣੀ ਸ਼ਾਲਾਮਾਰ ਬਾਗ, ਬੱਸ ਸਟੈਂਡ, ਡੀਸੀ ਚੌਂਕ, ਫਿਰ ਸਟੇਟ ਗੁਰਦੁਆਰਾ ਸਾਹਿਬ ਤੋਂ ਹੁੰਦੀ ਹੋਈ ਜਿਹੜੀ ਅੱਜ ਰਿਲੀਫ ਚੌਂਕ ਵਿੱਚ ਜਿਹੜੀ ਸਮਾਪਤ ਹੋਈ ਹੈ।
ਮੈਂ ਵੀ ਪਹੁੰਚਾ, ਮੈਂ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਇੰਨੇ ਛੇਤੀ ਸਮੇਂ 'ਚ, ਥੋੜ੍ਹੇ ਸਮੇਂ 'ਚ ਇੰਨੇ ਯੂਥ ਨੇ ਹੁੰਗਾਰਾ ਦਿੱਤਾ ਕਿ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਸਾਰਾ ਯੂਥ ਬੜਾ ਖੁਸ਼ ਆ।
ਉਹ 'ਚ ਜੇ ਆਪਾਂ ਸਕੂਲ ਦੀ ਗੱਲ ਕੀਤੀ ਆ, ਜੇ ਆਪਾਂ ਬਿਜਲੀ ਦੀ ਗੱਲ ਕੀਤੀ ਆ, ਜੇ ਆਪਾਂ ਨੌਕਰੀਆਂ ਦੀ ਗੱਲ ਕੀਤੀ ਆ, ਤੇ ਉਹ ਸਾਰੇ ਕੰਮ ਉਹ ਪੁਆਇੰਟ ਲਿਖੇ ਆ ਜਿਹੜੇ ਕਿ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਪਿਛਲੇ ਦੋਵਾਂ ਸਾਲਾਂ 'ਚ ਕਰ ਦਿੱਤੇ ਆ।
ਪਾਰਟੀ ਵੱਲੋਂ ਸਾਰੇ ਹੀ ਹਲਕਿਆਂ ਦੇ, ਪੰਜਾਬ ਦੇ ਹਲਕਿਆਂ ਦੇ, ਹਰ ਹਲਕੇ ਦੇ ਵਿੱਚ ਚਾਰ ਚਾਰ ਬਾਈਕ ਰੈਲੀਆਂ ਕੱਢਣੀਆਂ। ਸੋ ਇੱਕ ਰੈਲੀ ਸਾਡੀ ਹੋ ਚੁੱਕੀ ਸੀ ਇੱਥੇ, ਇਹ ਦੂਸਰੀ ਅਸੀਂ ਬਾਈਕ ਰੈਲੀ ਅੱਜ ਕੱਢੀ ਆ।
ਆਮ ਆਦਮੀ ਪਾਰਟੀ ਯੂਥ ਲਈ ਕੀ ਏਜੰਡੇ ਲੈ ਕੇ ਚੱਲੀ ਹੈਗੀ?
ਯੂਥ ਲਈ ਇਹ ਸਰਕਾਰ ਹੀ ਸਹੀ ਮਾਇਨੇ ਵਿੱਚ ਯੂਥ ਦੀ ਆ। ਸੋ ਯੂਥ ਮਤਲਬ ਸਾਰੀ ਕੋਈ ਵੀ ਕੰਮ ਆ ਤਾਂ ਯੂਥ ਪੂਰਾ ਐਪਰੀਸ਼ੀਏਟ ਕਰਦਾ।
ਤੇ ਅੱਜ ਜਿਹੜੀ ਇੱਕ ਰੈਲੀ ਕੱਢੀ ਗਈ ਹੈ ਯੂਥ ਦੀ, ਇਹਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਵਾ ਕਿ ਜੋ ਲਾਲਜੀਤ ਸਿੰਘ ਭੁੱਲਰ ਆ ਸਾਡੇ ਜੋ ਕੈਂਡੀਡੇਟ, ਉਹ ਯੂਥ ਦੇ ਦਿਲਾਂ ਦੀ ਧੜਕਣ ਆ। ਉਹ ਇੱਕ ਯੂਥ ਉਹਨਾਂ ਨੂੰ ਪਸੰਦ ਕਰਦਾ ਵਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਰੈਲੀ ਨਿਕਲੀ, ਕਿੱਥੋਂ ਲੈ ਕੇ ਕਿੱਥੋਂ ਤੱਕ ਨਿਕਲੀ ਹੈਗੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਰੈਲੀ ਇਹ ਆਪਣੇ ਜੋ ਹਲਕਾ ਕਪੂਰਥਲਾ ਦੇ ਯੂਥ ਵਿੰਗ ਵੱਲੋਂ ਜੋ ਕੱਢੀ ਗਈ ਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਤੋਂ ਯੂਥ ਪ੍ਰਧਾਨ ਆਕਾਸ਼ਦੀਪ ਜੀ, ਸਾਡੇ ਮਨਿੰਦਰ ਭਾਜੀ, ਸਾਡੇ ਹਰਿੰਦਰ ਖਾਲਸਾ ਜੀ, ਸਾਡੇ ਸੰਦੀਪ ਜੀ, ਸਾਡੇ ਬਹੁਤ ਸਾਰੇ ਜਿਹੜੇ ਸਾਥੀ, ਜਿੱਦਾਂ ਸਾਡੇ ਨਵੇਂ ਸਾਥੀ ਅਨਿਲ ਨਾਹਰ ਜੀ, ਸਾਡੇ ਸ਼ੈਂਕੀ ਵੀਰ ਜੀ, ਜਿਹੜੇ ਸਾਡੇ ਪਾਰਟੀ ਦੇ ਨਾਲ ਜਿਨ੍ਹਾਂ ਨੇ ਰਲ ਮਿਲ ਕੇ ਪੂਰੇ ਸਹਿਯੋਗ ਦੇ ਨਾਲ ਜੋ ਇਹ ਰੈਲੀ ਕਪੂਰਥਲਾ ਤੋਂ ਅੰਮ੍ਰਿਤਸਰ ਚੁੰਗੀ ਤੋਂ ਜਿਹੜੀ ਹੁੰਦੀ ਹੋਈ ਹੈ, ਮੇਨ ਬਾਜ਼ਾਰਾਂ ਥਾਣੀ ਸ਼ਾਲਾਮਾਰ ਬਾਗ, ਬੱਸ ਸਟੈਂਡ, ਡੀਸੀ ਚੌਂਕ, ਫਿਰ ਸਟੇਟ ਗੁਰਦੁਆਰਾ ਸਾਹਿਬ ਤੋਂ ਹੁੰਦੀ ਹੋਈ ਜਿਹੜੀ ਅੱਜ ਰਿਲੀਫ ਚੌਂਕ ਵਿੱਚ ਜਿਹੜੀ ਸਮਾਪਤ ਹੋਈ ਹੈ।
ਯੂਥ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਜਿਹੜਾ ਦੇਖਣ ਨੂੰ ਤੁਹਾਨੂੰ ਮਿਲਿਆ ਹੈਗਾ ਤੇ ਕਿੰਨੇ ਕੁ ਨੌਜਵਾਨ ਅੱਜ ਰੈਲੀ ਦੇ ਵਿੱਚ ਸ਼ਾਮਲ ਸਨ?
ਇਹ ਯੂਥ ਦੀ ਲਗਭਗ ਕਪੂਰਥਲਾ ਹਲਕੇ ਦੀ ਦੂਸਰੀ ਰੈਲੀ ਆ। ਇਸ ਤੋਂ ਪਹਿਲਾਂ ਵੀ ਜਿਹੜੀ ਇੱਕ ਬਹੁਤ ਰੈਲੀ ਜਿਹੜੀ ਜਿਹਦੇ ਵਿੱਚ ਯੂਥ ਵੱਲੋਂ ਬੜਾ ਭਰਵਾਂ ਹੁੰਗਾਰਾ ਜਿਹੜਾ ਆ ਉਸ ਸਮੇਂ ਦਿੱਤਾ ਗਿਆ ਸੀਗਾ। ਇਹ ਤਾਂ ਬੜੀ ਸ਼ੋਰਟ ਸ਼ੋਰਟ ਕਾਲ ਦੇ ਉੱਤੇ ਇੱਕ ਪਾਰਟੀ ਦੇ ਹੁਕਮ ਕੀਤਾ ਸੀਗਾ ਕਿ ਇੱਕ ਜਿਹੜੀ ਰੈਲੀ, ਜਿਹੜੀ ਬਾਈਕ ਰੈਲੀ ਆ ਹੋਰ ਕੱਢੀ ਜਾਵੇ। ਉਹਦੇ ਉੱਤੇ ਵੀ ਜਿਹੜਾ ਅੱਜ ਬਹੁਤ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਨੇ ਜਿਹੜਾ ਸਹਿਯੋਗ ਕੀਤਾ ਆ ਔਰ ਬੜਾ ਵੱਡਾ ਇੱਕ ਉਤਸ਼ਾਹ ਜਿਹੜਾ ਆ ਕਪੂਰਥਲੇ ਵਿੱਚ ਯੂਥ ਵਿੱਚ ਜਿਹੜਾ ਦੇਖਿਆ ਨੂੰ
ਸ਼ਹਿਰ ਵਾਸੀਆਂ ਦੇ ਵਿੱਚ ਕਿਹੋ ਜਿਹਾ ਸਹਿਯੋਗ ਦੇਖ ਰਹੇ ਹੋ?
ਸ਼ਹਿਰ ਵਾਸੀ ਬੜਾ ਵਧੀਆ ਇੱਕ ਰਿਸਪੌਂਸ ਕਰਦੇ ਆ। ਜਦੋਂ ਵੀ ਕੋਈ ਵੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਆ, ਬੜਾ ਸਾਰੇ ਸ਼ਹਿਰ ਨਿਵਾਸੀ ਉਸ ਚੀਜ਼ ਦਾ ਸਹਿਯੋਗ ਕਰਦੇ ਆ ਔਰ ਅਸੀਂ ਸ਼ਹਿਰ ਨਿਵਾਸੀਆਂ ਤੋਂ ਇਹ ਵੀ ਆਸ ਕਰਦੇ ਆ ਕਿ ਇਹ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਆ ਸਾਡੇ ਜੋ ਲੋਕ ਸਭਾ ਕੈਂਡੀਡੇਟ ਨੇ ਸਰਦਾਰ ਲਾਲ ਸਿੰਘ ਭੁੱਲਰ ਸਾਹਿਬ, ਉਹਨਾਂ ਨੂੰ ਜਿਹੜਾ ਵੱਡੀ ਲੀਡ ਨਾਲ ਇੱਥੋਂ ਇਹ ਹਲਕੇ ਤੋਂ ਜਿਤਾਉਣਗੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਰੈਲੀ ਤੁਸੀਂ ਯੂਥ ਵੱਲੋਂ ਕੱਢੀ ਗਈ ਹੈ, ਕੀ ਕਾਰਨ ਕੀ ਸੀਗਾ ਉਹਦਾ?
ਇਹ ਜੀ ਆਪਣੀ ਪਾਰਟੀ ਵੱਲੋਂ ਸਾਰੇ ਹਲਕਿਆਂ ਦੇ, ਪੰਜਾਬ ਦੇ ਹਲਕਿਆਂ ਦੇ ਹਰ ਹਲਕੇ ਦੇ ਵਿੱਚ ਚਾਰ ਚਾਰ ਬਾਈਕ ਰੈਲੀਆਂ ਕੱਢਣੀਆਂ। ਸੋ ਇੱਕ ਰੈਲੀ ਸਾਡੀ ਹੋ ਚੁੱਕੀ ਸੀ ਇੱਥੇ, ਇਹ ਦੂਸਰੀ ਅਸੀਂ ਬਾਈਕ ਰੈਲੀ ਅੱਜ ਕੱਢੀ ਆ ਤੇ ਇਹ ਆਪਣੇ ਲੋਕ ਸਭਾ ਦੀਆਂ ਚੋਣਾਂ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਦੇ ਵਿੱਚ ਅਸੀਂ ਬਾਈਕ ਰੈਲੀ।
ਕਿੱਦਾਂ ਦਾ ਨੌਜਵਾਨਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਹੈਗਾ?
ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਨੌਜਵਾਨਾਂ ਨੇ ਬਣਾਈ ਸੀ ਤੇ ਇਸ ਵਾਰ 2 ਸਾਲ ਦੇ ਜੋ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤੇ ਆ ਤੇ ਹੋਰ ਨੌਜਵਾਨ ਇਸ ਕਾਰਨ ਵਧੀਆ ਉਤਸ਼ਾਹ ਨੇ।
ਆਮ ਆਦਮੀ ਪਾਰਟੀ ਯੂਥ ਲਈ ਕੀ ਏਜੰਡੇ ਲੈ ਕੇ ਚੱਲੀ ਹੈਗੀ ਹੈ?
ਯੂਥ ਲਈ ਇਹ ਸਰਕਾਰ ਹੀ ਸਹੀ ਮਾਇਨੇ ਵਿੱਚ ਯੂਥ ਦੀ ਆ। ਸੋ ਯੂਥ ਮਤਲਬ ਸਾਰੀ ਕੋਈ ਵੀ ਕੰਮ ਆ ਤਾਂ ਯੂਥ ਪੂਰਾ ਐਪਰੀਸ਼ੀਏਟ ਕਰਦਾ।
ਠੀਕ ਹੈ। ਹਾਂਜੀ ਸਰ, ਅੱਜ ਤੁਸੀਂ ਵੀ ਜਿਹੜਾ ਹੈਗਾ ਯੂਥ ਦੀ ਰੈਲੀ ਦੇ ਵਿੱਚ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰਾਂ ਨੇ, ਮੇਰੇ ਨੌਜਵਾਨਾਂ ਨੇ ਯੂਥ ਰੈਲੀ, ਮੋਟਰਸਾਈਕਲ ਰੈਲੀ ਕੱਢੀ ਅਸੀਂ, ਕਿਉਂਕਿ ਇਹਨਾਂ 'ਚ ਮੇਰਾ ਖਿਆਲ 2-3 ਘੰਟੇ 'ਚ ਹੀ ਪ੍ਰੋਗਰਾਮ ਇਹਨਾਂ ਨੇ ਬਣਾ ਲਿਖਿਆ ਸੀ ਅੱਜ, ਤੇ ਮੈਨੂੰ ਵੀ ਸੁਨੇਹਾ ਗਿਆ ਵੀ ਤੂੰ ਇੱਥੇ ਪਹੁੰਚਣਾ। ਮੈਂ ਵੀ ਪਹੁੰਚਾ। ਮੈਂ ਦੇਖ ਕੇ ਬੜਾ ਮਨ ਖੁਸ਼ ਹੋਇਆ ਵੀ ਇੰਨੇ ਛੇਤੀ ਸਮੇਂ 'ਚ, ਥੋੜ੍ਹੇ ਸਮੇਂ 'ਚ ਇੰਨੇ ਯੂਥ ਨੇ ਹੰਗਾਰਾ ਦਿੱਤਾ ਕਿ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਸਾਰਾ ਯੂਥ ਬੜਾ ਖੁਸ਼ ਆ। ਆਉਣ ਵਾਲੇ ਸਮੇਂ 'ਚ ਅਸੀਂ ਲਾਲਜੀਤ ਭੁੱਲਰ ਜੀ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ। ਇਹ ਇਹਨਾਂ ਦੇ ਮਨਾਂ 'ਚ ਆ ਚੁੱਕੀ ਆ, ਕਿਉਂਕਿ ਜਿਹੜੇ ਬੀਜੇਪੀ ਸਰਕਾਰ, ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਸਾਰੇ ਦੁਖੀ ਆ ਪੰਜਾਬ ਵਾਸੀ, ਕਿਉਂਕਿ ਉਹਨਾਂ ਨੇ ਕਈ ਖੇਤੀ ਕਾਨੂੰਨ ਜਾਂ ਹੋਰ ਕਾਨੂੰਨ ਜਿਹੜੇ ਪੰਜਾਬ ਦੇ ਐਂਟੀ ਜਾ ਰਹੇ ਸੀ, ਉਹਨਾਂ ਤੋਂ ਲੋਕ ਦੁਖੀ ਹੋ ਕੇ ਇਹ ਸਰਕਾਰ ਅੱਗੇ ਵੀ ਬਣਾਈ ਆ 92 ਦਿੱਤੇ, ਤੇ ਹੁਣ ਮੈਂ ਸਮਝਦਾ ਜੋ ਯੂਥ ਦੇ ਵਿੱਚ ਇੰਨਾ ਉਤਸ਼ਾਹ ਆ, ਇਹ 13 ਦੀਆਂ 13 ਸੀਟਾਂ ਜਿੱਤ ਕੇ ਭਗਵੰਤ ਮਾਨ ਜੀ ਔਰ ਕੇਜਰੀਵਾਲ ਦੇ ਝੋਲੀ 'ਚ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਤੁਸੀਂ ਯੂਥ ਵੱਲੋਂ ਜਿਹੜੀ ਰੈਲੀ ਨਿਕਲੀ ਹੈ, ਤੁਸੀਂ ਉਹਦੇ ਵਿੱਚ ਹਾਜ਼ਰ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮਨਿੰਦਰ ਸਿੰਘ ਮੇਰਾ ਨਾਮ, ਡਿਸਟ੍ਰਿਕਟ ਸੈਕਟਰੀ ਟ੍ਰੇਡ ਵਿੰਗ। ਤੇ ਆਪਣੇ ਅੱਜ ਯੂਥ ਵਿੰਗ ਦੀ ਐਕਟੀਵਿਟੀ ਸੀਗੀ, ਪਰ ਇਹ ਆਪਣੇ ਪੂਰੇ ਪੰਜਾਬ ਦੀ ਇੱਕ ਆਵਾਜ਼ ਹੈ ਜਿਹੜੀ ਝਾੜੂ ਨੂੰ, ਆਮ ਆਦਮੀ ਪਾਰਟੀ ਨੂੰ, ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟੀਚਾ ਹੈਗਾ 13 ਦੀ 13 ਸੀਟਾਂ ਆਪਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਣੀ ਆ, ਉਹਦੇ ਵੱਲ ਇੱਕ ਹੋਰ ਕਦਮ ਸੀਗਾ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ, ਜਿਹੜੀ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹੂੰਗਾ ਕਿ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਜੋ ਵੀ ਸਾਡਾ ਐਡਵਰਟਾਈਜ਼ਮੈਂਟ ਜਾਂ ਪੈਂਫਲੇਟ ਜੋ ਵੀ ਤੁਸੀਂ ਦੇਖਦੇ ਆ, ਉਹ 'ਚ ਜੇ ਆਪਾਂ ਸਕੂਲ ਦੀ ਗੱਲ ਕੀਤੀ ਆ, ਜੇ ਆਪਾਂ ਬਿਜਲੀ ਦੀ ਗੱਲ ਕੀਤੀ ਆ, ਜੇ ਆਪਾਂ ਨੌਕਰੀਆਂ ਦੀ ਗੱਲ ਕੀਤੀ ਆ, ਤੇ ਉਹ ਸਾਰੇ ਕੰਮ ਉਹ ਪੁਆਇੰਟ ਲਿਖੇ ਆ ਜਿਹੜੇ ਕਿ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਪਿਛਲੇ 2 ਸਾਲਾਂ 'ਚ ਕਰ ਦਿੱਤੇ ਆ। ਉਹ 'ਚ ਕੋਈ ਅੱਗੇ ਆਉਣ ਵਾਲੇ ਵਾਅਦੇ ਨਹੀਂ ਕੀਤੇ ਆ। ਉਹ 'ਚ ਜਿਹੜੇ ਕੰਮ ਹੋ ਚੁੱਕੇ ਆ, ਉਹ ਜਿਹੜੇ ਲੋਕਾਂ ਨੂੰ ਅਸੀਂ ਦੱਸ ਰਹੇ ਆ। ਸੋ ਇਹ ਆਪਣੇ ਆਪ 'ਚ ਬਹੁਤ ਵੱਡਾ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ, ਕਿਉਂਕਿ ਹਜੇ ਵੀ ਆਪਾਂ ਦੇਖਦੇ ਆ ਜਿੱਦਾਂ ਮੋਦੀ ਜੀ ਹਜੇ ਵੀ ਵਾਅਦੇ ਉਹ ਕਰ ਰਹੇ ਆ ਜਿਹੜੇ ਕਿ ਮਤਲਬ ਅੱਗੇ ਕਰਨੇ ਆ, ਪਰ ਹੁਣ ਉਹਨਾਂ ਕੋਲ ਮਤਲਬ ਪਿਛਲੇ 10 ਸਾਲ ਦੇ ਵਿੱਚ ਵੀ ਦੱਸਣਯੋਗ ਇੱਕ ਵੀ ਕੰਮ ਨਹੀਂ ਹੈਗਾ ਕਿ ਕੰਮ ਦੇ ਸਰ ਤੇ ਵੋਟ ਮੰਗ ਲੈਣ। ਸੋ ਅਸੀਂ ਸਾਰੇ ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਸਿੰਘ ਮਾਨ ਜੀ ਦੀ ਫੌਜ ਵੱਲੋਂ ਅਸੀਂ ਡਟੇ ਹੋਏ ਆ ਤੇ ਅਸੀਂ ਲਾਲਜੀਤ ਭੁੱਲਰ ਜੀ ਨੂੰ ਇੱਥੋਂ ਸੀਟ ਜ਼ਰੂਰ ਜਿਤਾਵਾਂਗੇ ਆਪਣੇ ਹਲਕੇ ਤੋਂ।
ਇੱਕ ਮਿੰਟ। ਹਾਂਜੀ ਅਨਿਲ ਜੀ।
ਮੈਂ ਅਨਿਲ ਨਾਰ, ਤੁਹਾਡਾ ਛੋਟਾ ਵੀਰ, ਜੋ ਕਿ ਹੁਣੇ-ਹੁਣੇ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ। ਮੈਂ ਭਗਵੰਤ ਸਿੰਘ ਮਾਨ ਜੀ ਦੀ ਜੋ ਪੰਜਾਬ ਨੂੰ ਅੱਗੇ ਲਿਆਉਣ ਦੀ, ਸੂਬਾ ਜੋ ਕਿ ਬਹੁਤ ਹੀ ਪਿਛੜ ਗਿਆ ਹੈ ਸਾਡਾ ਪੰਜਾਬ ਸੂਬਾ, ਉਹਨੂੰ ਅੱਗੇ ਲਿਆਉਣ ਦੀ ਇੱਕ ਮੁਹਿੰਮ ਆ, ਉਹਦੇ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨੂੰ ਜੁਆਇਨ ਕੀਤਾ ਹੈ। ਤੇ ਅੱਜ ਜਿਹੜੀ ਇੱਕ ਰੈਲੀ ਕੱਢੀ ਗਈ ਹੈ ਯੂਥ ਦੀ, ਇਹਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਵਾ ਕਿ ਜੋ ਲਾਲਜੀਤ ਸਿੰਘ ਭੁੱਲਰ ਆ ਸਾਡੇ ਜੋ ਕੈਂਡੀਡੇਟ, ਉਹ ਯੂਥ ਦੇ ਦਿਲਾਂ ਦੀ ਧੜਕਣ ਆ। ਉਹ ਇੱਕ ਯੂਥ ਉਹਨਾਂ ਨੂੰ ਪਸੰਦ ਕਰਦਾ ਵਾ, ਠੀਕ ਹੈ, ਜੋ ਇੱਥੇ ਕਪੂਰਥਲੇ ਦੇ ਨਹੀਂ, 9 ਦੇ 9 ਹਲਕਿਆਂ ਦੇ ਵਿੱਚੋਂ ਅੱਗੇ ਚੱਲਦੇ ਪਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਹੁੰਗਾਰੇ ਨਾਲ ਜਿੱਤਣਗੇ। ਆਏ ਹੋਏ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵੀਰਾਂ ਦਾ ਜੋ ਛੋਟੀ ਜਿਹੀ ਕਾਲ ਤੇ ਆਏ ਹੋਏ।